ਤਸਵੀਰਾਂ Creta ਗੱਡੀ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਗੈਂਗਸਟਰਾਂ ਦਾ ਸੜਕ ਤੇ ਤਾਂਡਵ ਤੁਸੀਂ ਵੇਖ ਸਕਦੇ ਹੋ। Creta ਗੱਡੀ ਸਵਾਰ ਗੈਂਗਸਟਰਾਂ ਨੇ ਕਿਸ ਕਦਰ ਸੜਕ ਤੇ ਤਾਂਡਵ ਕੀਤਾ ਹੈ। ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਾਂਦੀ ਹੈ, ਰਾਹਗੀਰਾਂ ਨੂੰ ਟੱਕਰ ਮਾਰੀ ਜਾਂਦੀ ਹੈ, ਰਾਹਗੀਰ ਜ਼ਖਮੀ ਵੀ ਹੁੰਦੇ ਨੇ। ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਗੋਲੀਆਂ ਚਲਾਈਆਂ। Creta ਤੋਂ ਪੁਲਿਸ ਦੀ ਗੱਡੀ ਦੀ ਵੀ ਟੱਕਰ ਹੋਈ ਹੈ। ਦੱਸਦੇ ਕਿ ਫਰਾਰ ਹੋਏ ਦੀਵਾਰ ਦੇ ਨਾਲ ਇਹਨਾਂ ਦੀ ਗੱਡੀ ਗੈਂਗਸਟਰਾਂ ਦੀ ਜਾ ਟਕਰਾਉਂਦੀ ਹੈ, ਜਿਸ ਤੋਂ ਬਾਅਦ ਗੈਂਗਸਟਰ ਗੱਡੀ ਨੂੰ ਛੱਡ ਕੇ ਫਰਾਰ ਹੋ ਜਾਂਦੇ ਨੇ। ਜੀ ਹਾਂ, ਕਾਲੇ ਰੰਗ ਦੀ ਹਰਿਆਣਾ ਨੰਬਰ ਪਲੇਟ Creta ਸਵਾਰ ਗੈਂਗਸਟਰਾਂ ਨੇ ਮੰਗਲਵਾਰ ਰਾਤ ਸੜਕ ਤੇ ਤਾਂਡਵ ਮਚਾਇਆ। ਭੱਜਣ ਦੀ ਫਿਰਾਕ ਵਿੱਚ ਗੈਂਗਸਟਰਾਂ ਨੇ Creta ਤੋਂ ਆਟੋ ਸਮੇਤ ਕੁਝ ਹੋਰ ਗੱਡੀਆਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ 4 ਤੋਂ 5 ਲੋਕ ਜ਼ਖਮੀ ਹੁੰਦੇ ਨੇ। ਇਸ ਤੋਂ ਬਾਅਦ ਗੈਂਗਸਟਰਾਂ ਨੇ ਪੁਲਿਸ ਪਾਰਟੀ ਤੇ ਵੀ ਗੋਲੀਆਂ ਚਲਾਈਆਂ ਨੇ। ਜੋ ਪੁਲਿਸ ਪਾਰਟੀ ਗੈਂਗਸਟਰਾਂ ਦਾ ਪਿੱਛਾ ਕਰ ਰਹੀ ਸੀ, ਉਸ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ 3 ਗੋਲੀਆਂ ਚਲਾਈਆਂ। ਇਸ ਤੋਂ ਬਾਅਦ ਬਦਮਾਸ਼ਾਂ ਨੇ ਪੁਲਿਸ ਦੀ ਗੱਡੀ ਨੂੰ ਵੀ ਟੱਕਰ ਮਾਰੀ ਹੈ। ਤਸਵੀਰਾਂ ਵੇਖ ਸਕਦੇ ਹੋ। ਇਸ ਤੋਂ ਬਾਅਦ ਬਹਾਦਰ ਕੇ ਰੋਡ ਤੇ ਭੌਰਾ ਦੇ ਵੱਲੋਂ ਨਿਕਲ ਜਾਂਦੇ ਨੇ। ਮੋੜ ਕੱਟਦੇ ਹੋਏ ਗੈਂਗਸਟਰਾਂ ਦੀ ਤੇਜ਼ ਰਫ਼ਤਾਰ ਕਾਰ ਘਰ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਉਹ ਬੰਦ ਹੋ ਗਈ। ਉਹ ਲੋਕ ਗੱਡੀ ਛੱਡ ਕੇ ਉੱਥੋਂ ਦੀ ਫਰਾਰ ਹੋ ਗਏ। ਕਾਰ ਦੇ ਵਿੱਚ ਤਿੰਨ ਲੋਕ ਸਵਾਰ ਦੱਸੇ ਜਾ ਰਹੇ ਨੇ। ਫਰਾਰ ਹੋਏ ਆਰੋਪੀਆਂ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਦੋ ਤਾਂ ਸਕੇ ਭਰਾ ਨੇ। ਇਹ ਲੋਕ ਛੋਣੀ ਮੁਹੱਲਾ ਦੇ ਰਹਿਣ ਵਾਲੇ ਨੇ। ਫਿਲਹਾਲ ਮੌਕੇ ਤੇ ਪੁੱਜੀ ਪੁਲਿਸ ਨੇ ਆਰੋਪੀਆਂ ਨੂੰ Creta ਕਾਰ ਨੂੰ ਕਬਜ਼ੇ 'ਚ ਲੈ ਲਿਆ ਹੈ। ਕਾਰ ਤੇ ਕਿਸਾਨ ਸੰਘਰਸ਼ ਕਮੇਟੀ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ। ਕਾਰ ਦੇ ਵਿੱਚੋਂ ਹੁੱਕੇ ਦੀ ਪਾਈਪ, ਕੁਝ ਦਵਾਈਆਂ ਬਰਾਮਦ ਹੋਈਆਂ ਨੇ। ਪੁਲਿਸ ਨੇ ਆਰੋਪੀਆਂ ਤੇ ਮਾਮਲਾ ਵੀ ਦਰਜ ਕੀਤਾ ਹੈ। ਪੁਲਿਸ ਪਾਰਟੀ ਨੇ ਵੱਖ-ਵੱਖ ਧਾਰਾਵਾਂ ਤਹਿਤ ਇਹ ਮਾਮਲਾ ਤੇ FIR ਦਰਜ ਕੀਤੀ ਹੈ। ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਘਟਨਾ ਮੰਗਲਵਾਰ ਰਾਤੀ ਦੱਸੀ ਜਾ ਰਹੀ ਹੈ। ਥਾਣਾ ਡਿਵੀਜ਼ਨ ਨੰਬਰ 4 ਦੀ ਪੁਲਿਸ ਨੇ ਛੋਣੀ ਮਹੱਲੇ ਵਿੱਚ ਨਾਕੇਬੰਦੀ ਕੀਤੀ ਹੋਈ ਸੀ। ਕਾਲੇ ਰੰਗ ਦੀ ਤੇਜ਼ ਰਫ਼ਤਾਰ ਹਰਿਆਣਾ ਨੰਬਰ Creta ਕਾਰ ਉੱਥੋਂ ਦੀ ਨਿਕਲੀ। ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਬੈਠੇ ਆਰੋਪੀ ਪੁਲਿਸ ਨੂੰ ਕਿਸੇ ਮਾਮਲੇ ਦੇ ਵਿੱਚ ਲੋੜੀਂਦੇ ਵੀ ਸਨ। ਜਦੋਂ ਇਸ਼ਾਰਾ ਕੀਤਾ ਜਾਂਦਾ ਹੈ ਰੁਕਣ ਦਾ, ਤਾਂ ਉਹਨਾਂ ਲੋਕਾਂ ਦੇ ਵੱਲੋਂ ਨਾਕੇਬੰਦੀ ਤੋੜ ਦਿੱਤੀ ਜਾਂਦੀ ਹੈ। ਪੁਲਿਸ ਪਾਰਟੀ ਦੇ ਵੱਲੋਂ ਉਹਨਾਂ ਪਿੱਛਾ ਕੀਤਾ ਜਾਂਦਾ ਹੈ। ਉਹ ਲੋਕ ਸਬਜ਼ੀ ਮੰਡੀ ਤੋਂ ਹੁੰਦੇ ਹੋਏ ਬਹਾਦਰ ਕੇ ਰੋਡ ਵੱਲ ਭੱਜ ਨਿਕਲੇ। ਬਹਾਦਰ ਕੇ ਰੋਡ ਤੇ ਸੜਕ ਤੇ ਕਾਫੀ ਭੀੜ ਸੀ। ਪੁਲਿਸ ਨੇ ਜਦੋਂ ਰੋਕਣਾ ਚਾਹਿਆ ਤਾਂ ਉਹਨਾਂ ਨੇ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਆਟੋ ਵਾਲੇ ਨੂੰ ਟੱਕਰ ਮਾਰੀ ਗਈ ਹੈ। ਕੁਝ ਰਾਹਗੀਰਾਂ ਨੂੰ ਵੀ ਉਹਨਾਂ ਨੇ ਜ਼ਖਮੀ ਕਰ ਦਿੱਤਾ ਹੈ। ਜਵਾਬੀ ਕਾਰਵਾਈ 'ਚ ਪੁਲਿਸ ਨੇ ਇਹਨਾਂ ਆਰੋਪੀਆਂ ਤੇ 3 ਗੋਲੀਆਂ ਚਲਾਈਆਂ ਨੇ। ਦੱਸ ਦਈਏ ਕਿ ਬਾਅਦ ਦੇ ਵਿੱਚ ਇਹਨਾਂ ਦੀ ਗੱਡੀ ਕਿਸੇ ਦੀਵਾਰ ਦੇ ਨਾਲ ਜਾ ਟਕਰਾਉਂਦੀ ਹੈ। ਗੱਡੀ ਦਾ ਟਾਇਰ ਫਟ ਗਿਆ। ਆਰੋਪੀ ਦਾਣਾ ਮੰਡੀ ਤੋਂ ਹੁੰਦੇ ਹੋਏ ਭੋਰਾ ਦੇ ਵੱਲ ਚਲੇ ਗਏ ਤੇ ਕੁਝ ਦੂਰੀ ਤੇ ਜਾ ਕੇ ਜਿਹੜਾ ਕਿ ਉਹਨਾਂ ਦੀ ਗੱਡੀ ਇੱਥੇ ਜਾ ਟਕਰਾਉਂਦੀ ਹੈ, ਹਾਦਸਾਗ੍ਰਸਤ ਹੋ ਜਾਂਦੀ ਹੈ। ਗੱਡੀ ਛੱਡ ਕੇ ਇਹ ਬਦਮਾਸ਼ ਭੱਜ ਨਿਕਲਦੇ ਨੇ। ਪੁਲਿਸ ਨੇ ਕਾਰ ਸਵਾਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਨਾਕਾ ਤੋੜ ਕੇ ਜਦੋਂ ਭੱਜੇ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਗੋਲੀ ਚਲਾਣੀ ਪਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪੁਲਿਸ ਦਾ ਇਸ ਮਾਮਲੇ ਸੰਬੰਧੀ ਕੀ ਕਹਿਣਾ ਹੈ, ਸੁਣਾ ਦਿੰਦੇ ਹਾਂ।
ਰੋਲ ਜੀ।
ਸਰ, ਇੱਥੇ ਕੀ ਮੈਟਰ ਹੋਇਆ ਵਾ ਸਰ? ਕਿਹੜੀ ਗੱਡੀ ਭੱਜ ਰਹੀ ਸੀਗੀ ਤੇ ਕੋਈ ਫਾਇਰਿੰਗ ਹੋਈ ਹੈ ਔਰ ਇਹ ਕੀ ਮੈਟਰ ਕੀ ਹੋਇਆ ਸਰ, ਥੋੜਾ ਦੱਸੋ ਔਰ ਕਿਹੜੇ ਇਲਾਕੇ 'ਚ ਹੋਇਆ?
ਇਹ ਸ਼ਾਮ ਦੀ ਗੱਲ ਹੈ ਜੀ। ਅਜੇ ਐਸਐਚਓ ਜਿਹੜੇ ਆਪਣੇ 4 ਨੰਬਰ ਨੇ ਜੀ, ਇਹ ਆਪਣੇ ਏਰੀਆ ਦੇ ਵਿੱਚ ਸੀਗੇ ਜੀ। ਇਹਨਾਂ ਦੇ ਕੋਲੋਂ ਗੱਡੀ ਆ ਜਿਹੜੀ ਇਨ ਕੁਐਸਚਨ ਹੈਗੀ, ਜਿਹੜੀ ਤੁਸੀਂ ਦੇਖ ਰਹੇ ਹੋ, Creta ਗੱਡੀ, ਕਾਲੇ ਰੰਗ ਦੀ ਗੱਡੀ ਹੈ ਇਹ।
ਠੀਕ ਹੈ।
ਇਹ ਬਹੁਤ ਤੇਜ਼ ਸਪੀਡ ਨਾਲ ਕੋਲ ਨਿਕਲੀ। ਇਹਨਾਂ ਨੇ ਸੋਚਿਆ ਕਿ ਹਾਂ ਵੀ ਉਹ ਡਾਊਟਫੁਲ ਲੱਗਦੀ ਹੈ, ਇਹਨਾਂ ਨੇ ਉਹਦਾ ਪਿੱਛਾ ਕਰਨਾ ਸ਼ੁਰੂ ਕੀਤਾ। ਇਹ ਗੱਡੀ ਮਤਲਬ ਇੰਨੀ ਤੇਜ਼ ਰਫ਼ਤਾਰੀ ਦੇ ਨਾਲ ਆਈ ਹੈ, ਇੰਨੀ ਤੇਜ਼ ਰਫ਼ਤਾਰੀ ਦੇ ਨਾਲ ਆਈ ਹੈ।
Sir, camera facing.
ਜੀ।
ਇਹਨੇ ਰਸਤੇ ਦੇ ਵਿੱਚ ਤਿੰਨ ਚਾਰ ਜਗ੍ਹਾ ਤੇ ਜਿਹੜੇ ਪ੍ਰਾਈਵੇਟ ਬੰਦੇ ਵਹੀਕਲ ਵਾਲੇ, ਉਹ ਵੀ ਹਿੱਟ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਦੋ ਤਿੰਨ ਜਣੇ ਇੰਜਰ ਵੀ ਹੋਏ ਨੇ।
ਅੱਛਾ ਜੀ।
ਉਹਦੇ ਵਿੱਚ ਹੁਣ ਜੀ ਜਦੋਂ ਇਹ ਰਸਤੇ ਦੇ ਇੱਥੋਂ ਆ ਰਹੇ, ਪਿੱਛਾ ਕਰ ਰਹੇ ਸੀਗੇ ਜੀ, ਇਹਨਾਂ ਨੇ ਜਿਹੜਾ ਵਿੱਚ ਦੇ ਵਿੱਚ ਇੱਕ ਮੇਨ ਜਿਹੜਾ ਬੰਦਾ ਹੈਗਾ, ਉਹ ਲਵ ਗਿੱਲ ਹੈ।
ਜੀ। ਹਾਂਜੀ। ਕੀ ਨਾਮ ਹੈ?
ਲਵ ਗਿੱਲ ਹੈ ਜੀ।
ਲਵ ਗਿੱਲ।
ਹਾਂ, ਆਲਰੇਡੀ ਉਹਦੇ ਖਿਲਾਫ ਪੰਜ ਛੇ ਮੁਕੱਦਮੇ ਦਰਜ ਨੇ ਜੀ।
ਅੱਛਾ ਜੀ।
ਇਹ ਨੋਟੀਰੀਅਸ ਕ੍ਰਿਮੀਨਲ ਹੈ, ਆਲਰੇਡੀ ਵਾਂਟਡ ਹੈਗਾ। ਸਾਡੇ ਇਹ 4 ਨੰਬਰ ਦੇ ਮੁਕੱਦਮਾ ਦਰਜ ਹੈਗਾ, 37 ਨੰਬਰ ਮੁਕੱਦਮਾ ਹੈਗਾ।
ਠੀਕ ਹੈ ਜੀ।
ਉਹਦੇ ਵਿੱਚ ਇਹ ਆਲਰੇਡੀ ਵਾਂਟਡ ਹੈਗਾ ਜੀ।
ਠੀਕ ਹੈ।
ਤੇ ਇਹਨੇ ਜਦੋਂ ਆਏ ਆ, ਪਿੱਛਾ ਕਰਦਿਆਂ ਕਰਦਿਆਂ ਇਹਨੇ ਫਿਰ ਪੁਲਿਸ ਪਾਰਟੀ ਦੇ ਉੱਪਰ ਇਹਨੇ ਫਾਇਰ ਵੀ ਕੀਤਾ ਜੀ।
ਅੱਛਾ ਸਰ।
ਉਹਦੇ ਰਿਟੈਲੀਏਸ਼ਨ ਦੇ ਵਿੱਚ ਐਸਐਚਓ ਨੇ ਵੀ ਤਿੰਨ ਫਾਇਰ ਕੀਤੇ ਨੇ, ਜਿਹੜੇ ਕਿ ਇਹਨਾਂ ਦੀ ਗੱਡੀ ਦੇ ਵਿੱਚ ਲੱਗੇ ਨੇ।
ਸਰ, ਕਿੰਨੇ ਟੋਟਲ ਫਾਇਰ ਹੋਏ?
ਇੱਕ ਫਾਇਰ ਮੇਰੇ ਖਿਆਲ 'ਚ ਉਹਨੇ ਕੀਤਾ ਜੀ, ਜੋ ਹਜੇ ਤੱਕ ਆਇਆ ਸਾਹਮਣੇ ਜੀ, ਤੇ ਤਿੰਨ ਤੇ ਦੋ ਜਾਂ ਤਿੰਨ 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 ਫਾਇਰ ਇਹਨਾਂ ਵੱਲੋਂ ਇਹਨਾਂ ਦੇ ਸਰਕਾਰੀ ਵੈਪਨ ਤੋਂ ਹੋਏ ਨੇ ਜੀ।
ਜੀ।
ਮਤਲਬ ਸਰ, ਉਹਦੇ ਲੱਗੀ ਵੀ ਹੈ ਗੋਲੀ?
ਨਹੀਂ, ਐਸਾ ਸੱਚ ਕਿਸੇ ਤੇ ਕੋਈ ਲੱਗੀ ਨਹੀਂ ਹੈਗੀ ਗੋਲੀ।
ਗੱਡੀ 'ਚ ਬੰਦੇ ਕਿੰਨੇ ਸਵਾਰ ਸੀਗੇ?
ਤਿੰਨ, ਇਹ ਤਿੰਨ ਤਾਂ ਸਾਫ਼ ਨਜ਼ਰ ਆ ਰਹੇ ਆ ਜੀ, ਜਿਹਦੇ ਵਿੱਚ ਇੱਕ ਐਸਐਚਓ ਸਾਹਿਬ, ਕਿਉਂਕਿ ਇਹ ਬਤੌਰ ਇਹਨਾਂ ਦੇ ਏਰੀਆ ਦੇ ਨੇ, ਉਹ ਆਇਡੈਂਟੀਫਾਈ ਉਹਨਾਂ ਨੂੰ ਕਰਦੇ ਨੇ।
ਅੱਛਾ ਜੀ। ਸਰ, ਕਿੱਥੇ ਦਾ ਰਹਿਣ ਵਾਲਾ ਇਹ ਬੰਦਾ?
ਇਹ ਛਾਉਣੀ ਮਹੱਲੇ ਦਾ ਜੀ।
ਛਾਉਣੀ ਮਹੱਲੇ ਦਾ ਰਹਿਣ ਵਾਲਾ।
ਜੀ।
ਸਰ, ਜਿੱਦਾਂ ਪਹਿਲਾਂ ਜਿਹੜੇ ਮੁਕੱਦਮੇ ਨੇ ਸਰ, ਉਹ ਕੋਈ ਚੋਰੀ ਦੇ ਨੇ ਜਾਂ ਫਿਰ ਕੋਈ ਗੈਂਗਵਾਰ ਦੇ ਕਿਸੇ ਲੜਾਈ ਦੇ?
ਨਹੀਂ, ਇਦਾਂ ਹੀ ਆ ਜੀ, ਇਹ ਮਤਲਬ ਲੜਾਈ ਝਗੜੇ ਤੇ ਤੇ ਨੋਟੀਰੀਅਸ ਹੈਗਾ ਜੀ ਇਹ। ਆਲਰੇਡੀ ਇਹ 37 ਨੰਬਰ FIR ਹੈਗੀ ਦਰਜੇ ਦੇ 4 ਨੰਬਰ ਦੇ, ਉਹਦੇ ਵਿੱਚ ਵਾਂਟਡ ਹੈਗਾ।
ਹੂੰ।
He yet to be arrested in that FIR also.
Sir, ਜਿਹੜੀ ਗੱਡੀ ਫੜੀ ਉਹਦੇ ਚ ਕੁਝ ਬਰਾਮਦ ਹੋਇਆ ਕੋਈ
ਨਹੀਂ, ਅਜੇ ਹੁਣ ਤਲਾਸ਼ੀ ਲੈਣਗੇ ਜੀ ਇਹ।
ਸਰ, ਉਹਦੇ ਵਿੱਚ ਆਪਾਂ ਦੇਖ ਰਹੇ ਇੱਕ ਹੁੱਕੇ ਵਾਲੀ ਪੈਪ ਪਈ ਸੀਗੀ, ਮਤਲਬ
ਹਥਿਆਰ ਵਗੈਰਾ ਜਾਂ ਕੁਝ?
ਦੇਖੋ ਜੀ, ਹੁਣ ਉਹਦੇ ਵਿੱਚ ਕੀ, ਉਹਦੇ ਵਿੱਚ ਕੋਈ ਇਦਾਂ ਦਾ ਉਹਦੇ ਵਿੱਚ ਕੋਈ ਹੈਗਾ ਆ ਪਦਾਰਥ ਉਹਦੇ ਵਿੱਚ ਹੈਗਾ ਕਿ ਜਿਹੜਾ ਕਿ ਸਾਡੀ ਉਹਦੇ ਵਿੱਚ ਜੁਰਮ ਦੀ ਸ਼੍ਰੇਣੀ ਚ ਆਉਂਦਾ ਆ, ਤੇ ਉਹ ਨੈਚੁਰਲੀ ਉਸ ਹਿਸਾਬ ਨਾਲ ਕਾਰਵਾਈ ਹੋਊਗੀ ਜੀ।
ਕੈਪਸੂਲ ਵਗੈਰਾ। ਜੀ। ਹਾਂ। ਜੀ ਜੀ। ਹਾਂ। ਸਰ, ਕੀ ਜਿਹੜੇ ਬੰਦੇ ਹਿੱਟ ਕੀਤੇ ਨੇ ਉਹ ਸਰ ਮਤਲਬ ਠੀਕ ਨੇ ਜਾਂ ਕੋਈ ਕਿਸ ਤਰ੍ਹਾਂ ਕੋਈ ਇਦਾਂ ਦੀ ਇਤਲਾਹ ਮਿਲੀ ਆਪਾਂ ਨੂੰ?
ਹਿੱਟ ਕੀਤੇ ਨੇ ਇਹਦੇ ਮੈਂ ਕਿਹਾ ਦਰੇਸੀ ਦੇ ਏਰੀਆ ਦਾ ਕੋਈ ਹੈਗਾ, ਕੋਈ ਆਟੋ ਵਾਲਾ ਹਿੱਟ ਕੀਤਾ ਜੀ ਜੋਧੇਵਾਲ ਦੇ ਏਰੀਆ ਦੇ ਵਿੱਚ ਜੀ।
ਅੱਛਾ ਜੀ।
ਮੈਂ ਕਿਹਾ ਉਹਦੇ ਵੀ ਮੈਂ ਕੋਈ ਇੰਜਰੀ ਹੋਈ ਆ ਉਹਦੇ ਜੀ।
ਤੇ ਸਰ, ਕਿਹੜੀ ਜਗ੍ਹਾ ਤੋਂ ਸ਼ੁਰੂ ਹੋਈ ਗੱਡੀ ਭਜਾਣੀ ਇਹਨੇ, ਕਿੱਥੇ ਤੱਕ ਲੈ ਕੇ ਆਏ?
ਇਹ ਇਹਨਾਂ ਨੇ 4 ਨੰਬਰ ਏਰੀਆ ਛਾਉਣੀ ਮਹੱਲੇ ਤੋਂ ਜੀ।
ਛਾਉਣੀ ਮਹੱਲੇ ਤੋਂ ਕਿੱਧਰੋਂ ਕਿੱਧਰੋਂ ਲੈ ਕੇ ਆਏ?
ਛਾਉਣੀ ਮਹੱਲੇ ਤੋਂ ਰੂਟ ਇਹਨੇ ਫੋਲੋ ਕੀਤਾ ਜੀ, ਛਾਉਣੀ ਮਹੱਲਾ, ਫਿਰ ਇੱਧਰ ਆ ਆਪਣਾ ਜਲੰਧਰ ਬਾਈਪਾਸ ਕਾਰਾਬਾਰਾ ਰੋਡ ਹੈ ਜੀ, ਰੋਂਗ ਸਾਈਡ ਹੀ ਆਇਆ ਇਹ, ਰੋਂਗ ਸਾਈਡ ਆਇਆ ਜੀ।
ਅੱਛਾ ਜੀ। ਅੱਛਾ।
ਜੀ।
ਮਤਲਬ ਕਿਸੇ ਦੀ ਜਾਨ ਵੀ ਜਾ ਸਕਦੀ ਸੀਗੀ ਅਗਰ ਜਿਸ ਹਿਸਾਬ ਨਾਲ ਰੋਂਗ ਸਾਈਡ ਆਏ।
ਨਹੀਂ, ਦੇਖੋ ਜਾਨ ਤਾਂ ਹੁਣ ਦੇਖੋ, ਜੇ ਤੁਸੀਂ ਆ ਗੱਡੀ ਦੀ ਪੋਜੀਸ਼ਨ ਦੇਖਦੇ ਹੋ, ਇਹ ਚਲੋ ਇਹ ਤਾਂ ਮਤਲਬ ਪਰਮਾਤਮਾ ਦੀ ਕਿਰਪਾ ਹੈ ਕਿ ਜਿਹੜੇ ਹਿਸਾਬ ਨਾਲ ਗੇਟ ਦੇ ਵਿੱਚ ਗੱਡੀ ਹਿੱਟ ਹੋਈ ਆ, ਸ਼ਾਮ ਦਾ ਏਰੀਆ, ਸ਼ਾਮ ਦਾ ਵੇਲਾ ਹੈਗਾ, ਛਾਂ ਹੈਗੀ ਆ ਤੇ ਦੁਨੀਆ ਇਸ ਵੇਲੇ ਬਾਹਰ ਬੈਠੀ ਹੁੰਦੀ ਆਪਣੇ ਬੱਚੇ ਲੈ ਕੇ, ਕਿਸੇ ਦੇ ਵਿੱਚ ਹਿੱਟ ਕਰ ਜਾਂਦੀ ਤੇ ਹਾਂ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ ਜੀ।
ਜੀ। ਹਾਂ। ਜੀ। ਠੀਕ ਹੈ ਸਰ, ਇਸ ਵੇਲੇ ਗੱਡੀ ਕਿਹੜੀ ਜਗ੍ਹਾ ਤੇ ਵੱਜੀ ਹੈ ਸਰ, ਇਹ ਲੋਕੇਸ਼ਨ ਕਿਹੜੀ ਹੈ?
ਇਹ ਲੋਕੇਸ਼ਨ ਸਲੇਮ ਟਾਬਰੀ ਦਾ ਏਰੀਆ ਜੀ, ਇਹ ਭੌਰਾ ਪਿੰਡ ਜੀ, ਭੌਰਾ ਪਿੰਡ ਹੈ ਜੀ।
ਭੋਰਾ ਪਿੰਡ ਦੇ ਵਿੱਚ
ਜੀ
ਸਰ,
ਵੱਜੀ ਹੈ ਗੱਡੀ।
ਜੀ।
ਕੋਈ ਫੜਿਆ ਗਿਆ ਜੀ ਇਹਨਾਂ ਚੋਂ ਆਰੋਪੀ?
ਨਹੀਂ, ਇਹ ਜਦੋਂ ਗੱਡੀ ਇਹਨਾਂ ਦੀ ਹਿੱਟ ਕੀਤੀ ਹੈ ਜੀ, ਇੱਥੋਂ ਚ ਪਿੱਛੇ ਹੋ ਕੇ ਫਿਰ ਜਦੋਂ ਇੱਥੋਂ ਬਲਾਈਂਡ ਹੋ ਗਏ ਤੇ ਐਸਐਚਓ ਸਾਹਿਬ ਵੀ ਇਹ ਮਗਰ ਉੱਠ ਕੇ ਆਏ ਆ। ਹੁਣ ਇੱਥੇ ਆ ਕੇ ਜਦੋਂ ਮਗਰ ਆਏ ਨੇ ਤੇ ਗੱਡੀ ਇਹਨਾਂ ਦੀ ਹਿੱਟ ਕੀਤੀ ਹੈ ਤੇ ਉਨੀ ਦਿਨ ਨੂੰ ਇਹ ਤਿੰਨੇ ਜਣੇ ਤੋਂ ਗੱਡੀ ਚੋਂ ਤਿੰਨ ਜਾਂ ਚਾਰ ਜਾਂ ਜਿੰਨੇ ਵੀ ਵਿੱਚ ਸੀਗੇ ਉਹਦੇ ਵਿੱਚ ਇਹ ਤੇ ਜ਼ੈਡ।
ਤੇ ਸਰ, ਕਿੰਨੇ ਕੁ ਵਜੇ ਦਾ ਵਾਕਿਆ ਹੈਗਾ?
ਇਹ ਵਾਕਿਆ ਇਹ ਹਾਂ, ਇਹ ਜਿਹੜੀ ਇਨਫੋਰਮੇਸ਼ਨ ਮੈਨੂੰ ਆਈ ਆ, ਇਹ ਆਈ ਆ 7:20 ਮਿੰਟ ਦੇ। ਉਹ ਤੋਂ ਪਹਿਲਾਂ ਦੀ ਮੈਂ ਕਿਹਾ 10 5 5 7 10 10 ਮਿੰਟ ਪਹਿਲਾਂ ਦੀ ਗੱਲ ਹੈਗੀ ਜੀ। 7:07 20 ਦੇ ਵਿੱਚ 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 ਹੈਗੀ ਕਿਤੇ।
ਸਿਰਫ ਸਰ 4 ਨੰਬਰ ਦੀ ਪੁਲਿਸ ਪਿੱਛੇ ਸੀਗੀ ਸਰ?
ਨਹੀਂ, ਇਹ ਕੁਐਸਟੀ ਸਾਰੇ ਲੁਧਿਆਣੇ ਚੱਲ ਗਈ ਸੀਗੀ ਜੀ।
ਅੱਛਾ ਜੀ।
ਕਿਉਂਕਿ ਇਹ ਤਾਂ ਹੁਣ SHO Sahib from the very very beginning ਜੀ ਮਗਰ ਲੱਗੇ ਹੋ ਸੀਗੇ ਜੀ ਇਹ।
ਓਕੇ।
ਹਾਂ, ਜਿੱਦਾਂ ਜਿੱਦਾਂ ਅੱਗੇ ਕਰਦੇ ਗਏ, ਉਦਾਂ ਦਾ ਪੁਲਿਸ ਐਕਟਿਵ ਹੋ ਗਈ ਸੀਗੀ ਜੀ।
ਠੀਕ ਹੈ।
ਜੀ।
ਠੀਕ ਹੈ ਸਰ, ਧੰਨਵਾਦ।
Thank you.